ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਬੱਚੇ ਚਲੇ ਗਏ ਸਕੂਲ, ਆਪਾਂ ਸਾਰੇ ਕੰਮ ਕਰ ਲਏ, ਸਫਾਈਆਂ ਕਰ ਲਈਆਂ, ਕੱਪੜੇ ਧੋ ਲਏ ਤੇ ਹੁਣ ਜਿਹੜਾ ਟਾਈਮ ਹੋ ਗਿਆ, ਦਸ ਵੱਜ ਚੁੱਕੇ ਨੇ। ਹੁਣ ਆਪਾਂ ਰੋਟੀ ਦੀ ਤਿਆਰੀ ਕਰਦੇ ਹਾਂ ਤੇ ਮੈਂ ਬਣਾਉਣ ਲੱਗੀ ਹਾਂ ਸੈਂਡਵਿਚ ਤੇ ਮੈਂ ਤੁਹਾਡੇ ਨਾਲ ਉਸ ਦੀ ਜਿਹੜੀ ਰੈਸਪੀ ਹੈ ਸ਼ੇਅਰ ਕਰਾਂਗੀ। ਸਮਾਨ ਮੈਂ ਸਾਰਾ ਕੱਟ ਕੇ ਰੱਖਿਆ ਹੋਇਆ। ਇੱਧਰ ਆਪਾਂ ਰੱਖਾਂਗੇ ਤਵਾ ਤੇ ਦੋ ਆਪਾਂ ਲੈ ਲਏ ਆਂਡੇ। ਪਿਆਜ਼ ਜਿੰਨਾ ਤੁਸੀਂ ਪਾਉਣਾ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਇੱਕ ਮੈਂ ਮਿਰਚ ਲਈ ਹੈ ਕੱਟੀ ਹੋਈ ਬਰੀਕ, ਤੇ ਜਿੰਨੀ ਵੀ ਤੁਸੀਂ ਮਿਰਚ ਜਾਂ ਪਿਆਜ਼ ਪਾਉਣਾ ਚਾਹੁੰਦੇ ਹੋ ਆਪਣੇ ਮੁਤਾਬਿਕ ਪਾ ਸਕਦੇ ਹੋ। ਤਾਂ ਆਪਾਂ ਸਭ ਤੋਂ ਪਹਿਲਾਂ ਅੰਡੇ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਉਂਦੇ ਹਾਂ ਜੀ ਪਿਆਜ਼ ਤੇ ਜਿਹੜੀ ਹੈਗੀ ਹਰੀ ਮਿਰਚ ਥੋੜੀ ਜਿਹੀ ਪਾ ਲੈਂਦੇ ਹਾਂ। ਬਾਕੀ ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਦੇ ਅਨੁਸਾਰ ਨਮਕ। ਥੋੜਾ ਜਿਹਾ ਮੈਂ ਨਮਕ ਪਾ ਲਿਆ। ਆਪਣੀ ਮਰਜ਼ੀ ਨਾਲ ਤੁਸੀਂ ਮਿਰਚ ਨਮਕ ਪਾ ਸਕਦੇ ਹੋ। ਤੇ ਇੱਧਰ ਪਾਤੀ ਮੈਂ ਥੋੜੀ ਜਿਹੀ ਹਲਦੀ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ ਤਾਂ ਜਿਹੜਾ ਲੂਣ ਮਿਰਚ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਏ। ਤੇ ਤਵਾ ਵੀ ਆਪਣਾ ਹੋ ਗਿਆ ਗਰਮ ਤੇ ਗੈਸ ਕਰ ਦਿੰਦੇ ਆਪਾਂ ਘੱਟ। ਇਹਦੇ ਉੱਪਰ ਆਪਾਂ ਲਗਾਉਂਦੇ ਹਾਂ ਜੀ ਤੇਲ। ਦੇਸੀ ਘਿਓ ਲਾ ਲਓ, ਰਿਫਾਈਂਡ ਤੇਲ ਲਾ ਲਓ, ਜੋ ਤੁਹਾਡੀ ਮਰਜ਼ੀ ਲਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਉੱਪਰ ਆਂਡਾ ਪਾ ਦਿੰਦੇ ਹਾਂ, ਸਾਰਾ ਮਿਕਸ ਕੀਤਾ ਹੋਇਆ। ਅੱਜ ਫੇਰ ਧੁੱਪ ਨਿਕਲ ਗਈ, ਸੇਕ ਫੇਰ ਬਹੁਤ ਜ਼ਿਆਦਾ ਹੋ ਗਿਆ। ਇਹਦੇ ਉੱਪਰ ਆਪਾਂ ਲਗਾ ਦਿੰਦੇ ਹਾਂ ਜੀ ਬ੍ਰੈਡ ਇਸ ਤਰ੍ਹਾਂ। ਗੈਸ ਤਾਂ ਆਪਾਂ ਕਰ ਦਿੱਤਾ ਸੀ ਘੱਟ ਤਾਂ ਜੋ ਥੱਲੇ ਜਿਹੜਾ ਆਂਡਾ ਸੜੇ ਨਾ।
ਹੁਣ ਥੱਲਿਓਂ ਆਪਾਂ ਬ੍ਰੈਡ ਜਿਹੜਾ ਚੰਗੀ ਤਰ੍ਹਾਂ ਕ੍ਰਿਸਪੀ ਕਰ ਲੈਂਦੇ ਹਾਂ, ਫਿਰ ਖਾਣ 'ਚ ਵੀ ਸਵਾਦ ਆਏਗਾ। ਪਰ ਮੈਂ ਟੋਮੈਟੋ ਸੌਸ ਲਗਾਤੀ, ਤੁਸੀਂ ਜੇ ਮਿਓਨੀਜ਼ ਹੈ ਹੈਗੀ ਤੁਹਾਡੇ ਕੋਲ, ਤੁਸੀਂ ਮਿਓਨੀਜ਼ ਵੀ ਪਾ ਸਕਦੇ ਹੋ, ਪਰ ਮੈਂ ਟੋਮੈਟੋ ਸੌਸ ਇਸ ਦੇ ਉੱਪਰ ਲਗਾ ਦਿੱਤੀ ਹੈ। ਥੱਲੇ ਚੰਗੀ ਤਰ੍ਹਾਂ ਕ੍ਰਿਸਪੀ ਹੋ ਚੁੱਕੇ ਨੇ ਤੇ ਆਪਣਾ ਸੈਂਡਵਿਚ ਤਿਆਰ ਹੈ। ਇਹਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਚੰਗੀ ਤਰ੍ਹਾਂ ਕ੍ਰਿਸਪੀ ਇਹਦੇ ਉੱਪਰੋਂ ਵੀ ਦੇਖੋ, ਜੇ ਕ੍ਰਿਸਪੀ ਹੋ ਜਾਏ ਨਾ ਬ੍ਰੈਡ ਤੇ ਇਹਦਾ ਟੇਸਟ ਜ਼ਿਆਦਾ ਆਉਂਦਾ ਹੈ। ਇਸ ਨੂੰ ਆਪਾਂ ਹੁਣ ਪਲੇਟ ਵਿੱਚ ਕੱਢ ਲੈਂਦੇ ਹਾਂ। ਗੈਸ ਨੂੰ ਕਰਦੇ ਹਾਂ ਬੰਦ ਤੇ ਆਹ ਲਓ ਜੀ, ਆਪਾਂ ਇਹਨੂੰ ਪਲੇਟ ਵਿੱਚ ਕੱਢ ਲਿਆ। ਆਪਣਾ ਸੈਂਡਵਿਚ ਹੋ ਗਿਆ ਰੈਡੀ। ਸੈਂਡਵਿਚ ਨੂੰ ਆਪਾਂ ਦੋ ਪੀਸ 'ਚ ਕੱਟ ਕਰ ਲਿਆ ਤੇ ਮਨਪ੍ਰੀਤ ਦੇ ਪਾਪਾ ਗਏ ਹੋਏ ਆ ਖੂਹ ਤੇ, ਜਦੋਂ ਆਉਣਗੇ ਤਾਂ ਆਪਾਂ ਉਹਨਾਂ ਨੂੰ ਵੀ ਬਣਾ ਕੇ ਦੇ ਦਾਂਗੇ, ਕਿਉਂਕਿ ਜਿਹੜਾ ਸੈਂਡਵਿਚ ਹੁੰਦਾ ਗਰਮਾ ਗਰਮ ਹੀ ਸਵਾਦ ਹੁੰਦਾ ਖਾਣ ਦਾ, ਕਿਉਂਕਿ ਕ੍ਰਿਸਪੀ ਹੁੰਦਾ। ਬਾਅਦ ਵਿੱਚ ਜਦੋਂ ਠੰਡਾ ਹੋ ਜਾਂਦਾ ਨਾ, ਫਿਰ ਇਹ ਸਵਾਦ ਨਹੀਂ ਉਸ ਤਰ੍ਹਾਂ ਦਾ ਹੁੰਦਾ। ਚਲੋ ਜੀ, ਮਿਲਦੇ ਆ ਜੀ ਤੁਹਾਡੇ ਨਾਲ। ਜੇ ਕਿਸੇ ਨੇ ਖਾਣਾ ਹੈ ਤੇ ਖਾ ਸਕਦੇ ਨੇ ਆਣ ਕੇ। ਮੈਂ ਦੇਖਦੀ ਇੱਕ ਵਾਰੀ ਇਹਦਾ ਟੇਸਟ ਕਿੱਦਾਂ ਦਾ। ਠੀਕ ਹੈ, ਲੂਣ ਮਿਰਚ ਬਿਲਕੁਲ ਠੀਕ ਹੈ। ਆਪਾਂ ਕਣਕ ਧੋਤੀ ਹੋਈ ਸੀਗੀ, ਹੁਣ ਧੁੱਪੇ ਰੱਖੀ ਹੋਈ ਕਣਕ। ਧੁੱਪ ਵੀ ਲੱਗੀ, ਕਦੀ ਬੱਦਲ ਹੋ ਜਾਂਦੇ ਨੇ, ਕਦੀ ਫਿਰ ਧੁੱਪ ਲੱਗ ਜਾਂਦੀ ਹੈ। ਇੱਕ ਵਾਰੀ ਹੱਥ ਮਾਰ ਦੇਣੀ ਵਿੱਚ, ਜਿਹੜੀ ਛੇਤੀ ਸੁੱਕ ਜਾਵੇ। ਬੱਦਲ ਵੀ ਦੇਖੋ ਬਣੇ, ਡੱਬ ਪਏ ਹੋਏ ਨੇ। ਲਾਈਟ ਵੀ ਹੈ ਨਹੀਂ, ਸਵੇਰ ਦੀ ਲਾਈਟ ਗਈ ਹੈ, ਪਤਾ ਨਹੀਂ ਕੀ ਗੱਲ। ਅੰਦਰ ਠੀਕ, ਅੰਦਰ ਠੰਡਾ, ਬਾਹਰ ਸੇਕ ਬਹੁਤ ਜ਼ਿਆਦਾ। ਕਿੱਦਾਂ ਤੁਹਾਨੂੰ ਹੁਣ ਸੈਂਡਵਿਚ ਬਣਾ ਕੇ ਦੇ ਦਾਂ? ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਜੀ ਮੰਮੀ ਨਾਲ ਬੈਂਕ ਵਿੱਚ, ਜ਼ਰੂਰੀ ਕੰਮ ਸੀਗਾ ਤੇ ਉਹਨਾਂ ਨਾਲ ਬੈਂਕ ਚੱਲੇ ਆ। ਗਰਮੀ ਵੀ ਬਹੁਤ ਹੋ ਗਈ ਹੁਣ।
ਮੰਮੀ ਤੇ ਬੈਠ ਗਏ ਆਣ ਕੇ ਗੱਡੀ 'ਚ। ਖੂਹ ਤੇ ਚੱਲੇ ਆ ਧਾਰਾਂ ਕੱਢਣ ਤੇ ਆਹ ਕੈਂਡੀ ਹੁਣੀ ਆ ਗਏ ਬਾਹਰ। ਸੁਸਰੀ ਤਾਂ ਹਜੇ ਵੀ ਨਿਕਲਦੀ ਪਈ ਇਹਦੇ ਵਿੱਚੋਂ। ਹੈਂ
ਤੁਸੀਂ ਚੱਲ ਬਹਿ ਜਾ, ਮੈਂ ਹਟ ਜਾ, ਨਾ ਕਰ ਪੁੱਤ।
ਮਾਪੀ ਨਾ ਕਰ, ਹਜੇ ਸੁੱਕੀ ਨਹੀਂ ਚੰਗੀ ਤਰ੍ਹਾਂ, ਗਿੱਲੀ ਗਿੱਲੀ ਕਣਕ ਹੈ। ਸਕੂਟਰੀ ਤੇ ਚੱਲਨੇ ਆਪਾਂ ਫੇਰ। ਹਾਂ, ਇਹ ਕੈਂਡੀ, ਇਹ ਕੈਂਡੀ ਹੈ। ਚਲੋ ਤੁਸੀਂ ਜਾਵੋ ਪਹਿਲਾਂ, ਮੈਂ ਬਾਅਦ ਵਿੱਚ ਆ ਜਾਨੀ ਆ। ਮਨਪ੍ਰੀਤ ਮੈਨੂੰ ਲੈ ਜਾਊਗਾ ਆਣ ਕੇ। ਚਲੋ ਮੈਨੂੰ ਬਾਅਦ ਵਿੱਚ ਮਨਪ੍ਰੀਤ ਆਣ ਕੇ ਲੈ ਜਾਊਗਾ।
ਦੇਖੋ ਮੌਸਮ ਕਿੰਨਾ ਸੋਹਣਾ ਏ। ਆਪਾਂ ਖੂਹ ਤੇ ਪਹੁੰਚ ਗਏ। ਮੰਮਾ ਜੀ ਸਕੂਟਰੀ ਚਲਾਉਂਦੇ ਨੇ, ਉਹ ਪ੍ਰਭ ਆਉਂਦੀ ਏ ਨੱਠਦੀ।
ਹੁਣ ਠੰਡਾ ਹੋ ਗਿਆ, ਸਵੇਰੇ ਕਿੰਨਾ ਕਿੰਨੀ ਗਰਮੀ ਸੀਗੀ।
ਹੁਣ ਠੰਡਾ ਏ।
ਹੂੰ, ਸਵੇਰੇ ਬਹੁਤ ਗਰਮੀ ਸੀ।
ਪ੍ਰਭ ਆ ਗਈ ਸਾਨੂੰ ਦੇਖਣ, ਲੈਣ ਆ ਗਈ ਸਾਨੂੰ।
ਕੁੜੀ ਚੱਲ ਉਧਰ।
ਓਏ।
ਖੂਹ ਤੇ ਆਪਾਂ ਪਹੁੰਚ ਗਏ ਹਾਂ ਤੇ ਮੌਸਮ ਦੇਖੋ ਕਿੰਨਾ ਵਧੀਆ। ਹੁਣ ਮੌਸਮ ਹੋ ਗਿਆ ਠੰਡਾ ਤੇ ਸ਼ਾਮ ਦੇ ਵੱਜ ਗਏ ਨੇ ਛੇ, ਤਾਂ ਆਪਾਂ ਹੁਣ ਧਾਰਾਂ ਕੱਢਣ ਆਏ ਆ। ਜਾਮਨਾ ਹੁਣ ਹੈ ਨਹੀਂ ਨਾ, ਉੱਚੀਆਂ ਹੀ ਆ, ਉੱਚੀਆਂ ਹੀ, ਨੀਵੀਆਂ ਨਹੀਂ ਹੈਗੀਆਂ। ਨੀਵੀਆਂ ਹੁੰਦੀਆਂ ਤੋੜ ਲੈਣੀਆਂ ਸੀ ਆਪਾਂ।
ਨਹੀਂ ਹੈਗੀ ਆ ਹੋਰ।
ਨਹੀਂ ਹੈਗੀਆਂ, ਪਰ ਉੱਚੀਆਂ ਨੇ। ਹੂੰ, ਮੋਟਰ ਚੱਲਦੀ ਪਈ ਹੈ ਮੋਟਰ।
ਮੋਟਰ ਚੱਲ ਰਹੀ ਹੈ, ਪਾਣੀ ਲੱਗਾ ਹੋਇਆ ਝੋਨੇ ਨੂੰ, ਕਿਉਂਕਿ ਪਾਣੀ ਸੁੱਕ ਗਿਆ ਹੈ ਨਾ ਅੱਜ ਦੀ ਧੁੱਪ ਨਾਲ ਹੀ। ਆ ਹੈਗਾ ਜੀ ਚਕੋਤਰੇ ਦਾ ਬੂਟਾ, ਉਹ ਚਕੋਤਰਾ ਲੱਗਾ ਹੋਇਆ ਇੱਕ, ਉਹ ਲੱਗਾ ਚਕੋਤਰਾ ਇੱਕ। ਜਿੰਨਾ ਸਵੇਰੇ ਸੇਕ ਸੀ ਓਨਾ ਹੀ ਹੁਣ ਠੰਡਾ ਹੋ ਗਿਆ। ਆਪਾਂ ਹੁਣ ਵਲੌਗ ਦਾ ਇੱਥੇ ਹੀ ਕਰਦੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।